ਇਹ ਦੋ ਵਹਿੜਾਂ ਆਪਾਂ ਲੈ ਕੇ ਜਾ ਰਹੇ ਹਾਂਗੇ ਫਰੰਦੀਪੁਰ, ਗੋਪੀ ਫਰੰਦੀਪੁਰੀਏ ਦੇ ਪਿੰਡ, ਜ਼ਿਲਾ ਤਰਨਤਾਰਨ। ਦੋ ਵਹਿੜਾਂ ਆਪਾਂ ਛੱਡਣ ਜਾ ਰਹੇ ਹਾਂਗੇ। ਸਾਰਾ ਬਲੌਗ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਲੈ ਦੋ ਵਹਿੜਾਂ ਜਾਣਗੀਆਂ ਜੀ ਫਰੰਦੀਪੁਰ। ਗੋਪੀ ਫਰੰਦੀਪੁਰੀਏ ਦੇ ਪਿੰਡ ਦੇ ਬੰਦਿਆਂ ਨੇ ਵਹਿੜਾਂ ਲੈਤੀਆਂ ਨੇ। ਚੱਲ। ਦੋਸਤੋ, ਆਪਾਂ ਨਾ ਫਰੰਦੀਪੁਰ ਜਿਹੜੀਆਂ ਗਾਵਾਂ ਛੱਡਣ ਆਏ ਸੀ, ਦੋ ਆਪਾਂ ਤਾਰਤੀਆਂ ਤੇ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ। ਤੇ ਆਹ ਗਾਂ ਹੈਗੀ ਸੀ ਗੱਭਣ ਤੇ ਆਹ ਗਾਂ ਹੈਗੀ ਆ ਸੂਈ ਹੋਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਐਡਰੈਸ ਆ ਜੀ ਆਪਣਾ?
ਮੇਰਾ ਨਾਮ ਜੀ ਕਰਮ ਸਿੰਘ, ਫਰੰਦੀਪੁਰ, ਭਿੱਖੀਵਿੰਡ ਏਰੀਆ।
ਇਹ ਵਹਿੜਾਂ ਜਿਹੜੀਆਂ ਲੈਤੀਆਂ ਨੇ, ਵੀਡੀਓ ਦੇਖ ਕੇ ਲੈਤੀਆਂ ਨੇ?
ਇਹ ਵੀਡੀਓ ਦੇਖ ਕੇ ਲਿਆਂਦੀ, ਇਹ ਬੜੀ ਵਾਰ ਵੀਡੀਓ ਦੇਖੀ ਸੀ।
ਅੱਛਾ ਜੀ।
ਪਰ ਬਹੁਤ ਰਿਜ਼ਲਟ ਵਧੀਆ ਤੇ ਪਹਿਲੀ ਵਾਰ ਅਸੀਂ ਤੇ ਪਹਿਲੀ ਵਾਰੀ ਲਈਆਂ, ਪਰ ਸਾਨੂੰ ਉਮੀਦ ਆ ਵੀ ਬਹੁਤ ਵਧੀਆ ਰਿਜ਼ਲਟ ਦੇਣਗੀਆਂ ਜਿਵੇਂ ਸੁਣਦੇ ਆ।
ਠੀਕ ਹੈ ਜੀ। ਇਹ ਕਿੰਨੇ ਦਾ ਸੌਦਾ ਹੋਇਆ ਦੋਵੇਂ ਵਹਿੜਾਂ ਦਾ ਜੀ?
ਇਹ ਦੋਵੇਂ 3 ਲੱਖ ਦੀਆਂ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਵੇਂ ਸੂਏ ਸੂਈ ਹੋਈ ਆ ਵਹਿੜ?
ਇਹ ਦੂਜੇ ਸੂਏ ਸੂਈ ਆ ਜੀ।
ਤੇ ਇਹਦਾ ਕਿੰਨਾ ਦੁੱਧ ਕਿਹਾ ਬਾਈ ਨੇ ਜੀ?
ਇਹਦਾ ਦੁੱਧ ਜੀ 35 ਲੀਟਰ ਕਿਹਾ।
ਠੀਕ ਹੈ ਜੀ। ਪਿੱਛੇ ਕੀ ਬੱਚਾ ਜੀ ਇਹਦੇ?
ਪਿੱਛੇ ਜੀ ਇਹ ਵੱਛਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਉਹ ਜਿਹੜੀ ਦੂਜੀ ਵਹਿੜ ਆ, ਉਹ ਕਿੰਨਵੇਂ ਸੂਏ ਸੂਣਾ ਉਹਨੇ?
ਉਹ ਦੂਜੀ ਵਹਿੜ ਵੀ ਦੂਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਦੁੱਧ ਕਿੰਨਾ ਕਿਹਾ ਜੀ?
ਇਹਦਾ ਵੀ ਉਹਨਾਂ 30 ਲੀਟਰ ਕਿਹਾ ਜੀ।
ਠੀਕ ਹੈ।
30 ਕਿਲੋ ਕੰਡੇ ਦਾ।
ਕਿਵੇਂ ਲੱਗੀਆਂ ਵਹਿੜਾਂ ਤੁਹਾਨੂੰ?
ਵਹਿੜਾਂ ਜੀ ਸੋਹਣੀਆਂ ਵਾ, ਅੱਗੋਂ ਪਰਮੇਸ਼ਰ ਇਹਨਾਂ ਦੀ ਲੰਮੀ ਉਮਰ ਕਰੇ।
ਸਹੀ ਹੈ ਜੀ।
ਪ੍ਰਦੀਪ ਸਿੰਘ ਨੂੰ ਤਰੱਕੀ ਬਖਸ਼ੇ ਵਾਹਿਗੁਰੂ।
ਠੀਕ ਹੈ ਜੀ। ਕਿਵੇਂ ਲੱਗਦਾ ਕੰਮ?
ਕੰਮ ਠੀਕ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਚੱਲਣ ਡਿਆ ਵਾ।
ਠੀਕ ਹੈ। ਠੀਕ ਹੈ ਜੀ।
ਇਸ ਕਰਕੇ ਚੰਗੀ ਬਰੀਡ।
ਕਿੰਨੇ ਡੰਗਰ ਰੱਖਿਆ ਤੁਹਾਡੇ ਲਵੇ ਜੀ ਪਹਿਲਾਂ?
ਡੰਗਰ ਜੀ ਸਾਡੇ ਕੋਲ 17 ਵਾ ਛੋਟੇ ਕੋਲ।
17, ਠੀਕ ਹੈ। ਜਰਸੀ ਵਹਿੜਾਂ ਰੱਖੀਆਂ ਵਿੱਚ?
ਜਰਸੀ ਵੀ ਹੈਗੀਆਂ ਜੀ ਵਿੱਚ, ਪਰ ਇਹ ਅਸੀਂ ਥੋੜ੍ਹਾ ਜਿਹਾ ਸਪੈਸ਼ਲ ਮਾਲ ਲਿਆਂਦਾ ਸੀ ਵੀ ਅਸੀਂ ਆਪਣੀ ਗਾਂ ਬਰੀਡ ਤਿਆਰ ਕਰਨ ਵਾਸਤੇ ਨਾ ਸਪੈਸ਼ਲ ਮੰਗਵਾਈਆਂ ਵਾ।
ਠੀਕ ਹੈ। ਸਹੀ ਹੈ ਜੀ। ਸਹੀ ਹੈ ਜੀ, ਸਹੀ ਹੈ।
ਹਾਂਜੀ, ਮੇਰਾ ਬੱਚਾ ਗਿਆ ਸੀ ਲੈਣ ਉੱਥੇ ਤੁਹਾਡੇ ਨਾਲ, ਉਹ ਥੋੜ੍ਹਾ ਪਿੱਛੇ ਰਹਿ ਗਿਆ, ਤੁਸੀਂ ਆ ਗਏ ਜੇ ਤੇ ਆਪਾਂ ਆਪਣਾ ਮਾਲ ਘਰ ਲੈ ਆਂਦਾ ਜੀ।
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ।
ਵਾਹਿਗੁਰੂ ਇਹਨਾਂ ਦੀ ਲੰਮੀ ਉਮਰ ਕਰੇ ਤੇ ਪ੍ਰਦੀਪ ਸਿੰਘ ਨੂੰ ਤਰੱਕੀਆਂ ਬਖਸ਼ੇ ਜੀ।
ਸਹੀ ਹੈ ਜੀ। ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਹੋਰ ਜੀ ਤੁਹਾਡਾ ਵੀ ਬਹੁਤ ਧੰਨਵਾਦ ਆ ਤੇ YouTube ਵਾਲੇ ਵੀਰਾਂ ਦਾ ਵੀ, ਜਿਹੜੇ ਮਤਲਬ ਕਿ ਇੰਨੀ ਮਿਹਨਤ ਲਾਉਂਦੇ ਆ ਇਹ ਕਿਸਾਨਾਂ ਤੱਕ ਸੁਨੇਹਾ ਪਹੁੰਚਦਾ ਤੁਹਾਡਾ।
ਅੱਛਾ ਜੀ। ਠੀਕ ਹੈ ਜੀ। ਸਹੀ ਹੈ। ਲੈ ਦੋਸਤੋ, ਜੇ ਤੁਸੀਂ ਵੀ ਕੋਈ ਇਦਾਂ ਦੀ ਚੰਗੀ ਵਹਿੜ ਖਰੀਦਣੀ ਆ ਤਾਂ ਸਕਰੀਨ ਤੇ ਆਪਣਾ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਇਹ ਬਾਈਆਂ ਨੇ 3 ਲੱਖ ਦਾ ਜੋੜਾ ਲੈਤਾ ਹੈਗਾ ਤੇ ਆਹ ਗਾਂ ਨੇ ਦੇਣਾ ਲਗਭਗ 30 ਦੇ ਪਲੱਸ ਪਲੱਸ ਦੁੱਧ ਇਹ ਗਾਂ ਨੇ ਦੇਣਾ, ਦੂਜੇ ਸੂਏ ਸੂਗੀ। ਦਿਨ ਬਾਕੀ ਰਹਿੰਦੇ ਨੇ ਇਹਦੇ, ਲਗਭਗ ਤਿਆਰੀ ਤੀ ਆ, 2-4 ਦਿਨ ਲੈ ਸਕਦੀ ਹੈਗੀ। ਤੇ ਆਹ ਵਹਿੜ ਜਿਹੜੀ ਸੂਈ ਹੋਈ ਆ, 35 ਤੋਂ ਪਲੱਸ ਪਲੱਸ, ਇਹਨੇ ਵੀ 35 ਪਲੱਸ ਹੀ ਦੁੱਧ ਦੇਣਾਗਾ। ਇਹ ਵੀ ਦੂਜੇ ਸੂਏ ਸੂਈ ਹੈਗੀ। ਆਹ ਦਿਖਾਇਓ ਤੋਰ ਕੇ ਮਾੜੀ ਜੀ ਆਹ ਵਹਿੜ। ਲੈ ਤੁਹਾਨੂੰ ਚਲਾ ਕੇ ਦਿਖਾਉਣੇ ਜੀ ਇਹ ਵਹਿੜ। ਜੇ ਤੁਸੀਂ ਵੀ ਕੋਈ ਚੰਗੀ ਵਹਿੜ ਜਰਸੀ ਜਾਂ HF top quality ਦੀ ਗਾਂ ਖਰੀਦਣੀ ਆ ਤਾਂ ਜਿਹੜਾ ਸਕਰੀਨ ਤੇ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋਗੇ।
ਚੈੱਕ ਕਰੋ ਜੀ ਦੋਸਤੋ, ਥਣ ਹਵਾਨੇ ਦੀ ਬਹੁਤ ਸਾਫ ਸੁਥਰੀ ਹੈਗੀ। ਬੰਨ ਲਓ ਜੀ। ਪਹਿਲਾਂ ਹੀ ਮਾਲ ਮੰਗਵਾਇਆ ਪ੍ਰਦੀਪ ਤੋਂ ਜੀ ਕਿ ਪਹਿਲਾਂ ਨਹੀਂ ਮੰਗਵਾਇਆ?
ਨਹੀਂ, ਉਸ ਏਰੀਏ 'ਚੋਂ ਮਾਲ ਆਇਆ ਹੈ, ਪਰ ਆਪਣੇ ਪ੍ਰਦੀਪ ਵੀਰ ਤੋਂ ਤੇ ਇਹ ਪਹਿਲਾ ਜੋੜਾ ਲੈ ਕੇ ਆਏ ਜੀ।
ਠੀਕ ਹੈ ਜੀ।
ਹਾਂਜੀ।
ਲੈ ਬਾਈ ਕਹਿੰਦੇ ਪਹਿਲੀ ਵਾਰ ਗਾਵਾਂ ਲੈਤੀਆਂ ਨੇਗੀਆਂ।
ਪਹਿਲੀ ਵਾਰੀ ਲੈ ਕੇ ਆਏ ਹਾਂ।
ਤੇ ਹੁਣ ਫਿਰ ਅੱਗੇ ਵੀ ਲੈ ਕੇ ਆਉਂਗੇ?
ਹੁਣ ਬਿਲਕੁਲ ਜੀ, ਉਹਨਾਂ ਨਾਲ ਕਨੈਕਟ ਹੋ ਗਿਆ ਅੱਜ ਤੋਂ।
ਠੀਕ ਹੈ,
ਹੁਣ ਬਸ ਅਸੀਂ 6 ਮਹੀਨੇ ਬਾਅਦ ਜਾ ਕੇ, ਕਿਉਂਕਿ ਅਸੀਂ ਨਵਾਂ ਫਾਰਮ ਸ਼ੁਰੂ ਕੀਤਾ ਜੀ, ਅਸੀਂ ਫਿਰ ਬਰੀਡ ਵਾਲੀਆਂ ਗਾਵਾਂ ਵਿੱਚ ਪਾਉਣੀਆਂ ਵਾ।
ਸਹੀ ਹੈ ਗੱਲ। ਹਾਂ, ਇਹ ਤਾਂ ਗੱਲ ਚੰਗੀ ਹੈ ਜੀ।
ਹਾਂਜੀ,
ਲੈ ਬਾਈ ਨਵਾਂ ਹਾਣ ਖਰੀਦ ਰਹੇ ਨੇ, ਦੇਖ ਸਕਦੇ ਹੋ ਤੁਸੀਂ ਫਾਰਮ ਬਾਈਆਂ ਦਾ, ਚੈੱਕ ਕਰੋ।
ਫਾਰਮ ਦੇਖ ਲਓ ਜੀ।
ਤੇ ਬੱਸੀਆਂ ਬਾਈ ਪਾਲ ਰਹੇ ਨੇਗੇ। ਤੇ ਆਹ ਦੇਖੋ ਜਰਸੀ ਤੇ HF, ਇਹ ਦੋਵੇਂ ਵੱਡੀਆਂ ਵਹਿੜਾਂ ਬਾਈਆਂ ਨੇ ਪਹਿਲੀ ਵਾਰ ਖਰੀਦੀਆਂ।
ਆਓ ਬਾਲਿਆਂ ਦੀ ਛੱਤ ਪਾਈ ਹੈ ਜੀ,
ਸਹੀ ਹੈ ਗੱਲ ਜੀ, ਬਾਲਿਆਂ ਛੱਤ ਠੰਡੀ ਕਰਕੇ ਪਾਈ ਹੈ।
ਠੰਡੀ ਛੱਤ ਰਹਿੰਦੀ ਹੈ ਜੀ ਬਾਲੇ।
ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਮਸ਼ੀਨੀ ਚਵਾਈ ਆ ਜੀ ਸਪੈਸ਼ਲੀ ਫਾਰਮ 'ਚ।
ਠੀਕ ਹੈ ਜੀ, ਧੰਨਵਾਦ ਜੀ।
ਮਿਹਰਬਾਨੀ ਜੀ।
ਲੈ ਦੋਸਤੋ, ਆਪਾਂ ਮੋਗੇ ਪਹੁੰਚ ਚੁੱਕੇ ਆਂਗੇ। ਮੋਗੇ ਤੋਂ ਆਪਾਂ ਜਾਵਾਂਗੇ ਮਖੂ ਨੂੰ, ਮਖੂ ਤੋਂ ਹਰੀਕੇ ਪੱਤਣ, ਹਰੀਕੇ ਪੱਤਣ ਤੋਂ ਆਪਾਂ ਭੀਖੀਵਿੰਡ ਨੂੰ ਜਾਵਾਂਗੇ। ਦੇਖ ਸਕਦੇ ਹੋ ਮੋਗੇ ਵਾਲਾ ਪੁਲ। ਲੈ ਦੋਸਤੋ, ਆਪਾਂ ਪਹੁੰਚ ਚੁੱਕੇ ਆਂ ਮੋਗਾ ਟੱਪ ਕੇ ਬਾਈਪਾਸ ਲੰਘ ਕੇ ਅੰਮ੍ਰਿਤਸਰ ਨੂੰ ਜਾ ਰਿਹਾ ਰੋਡ। ਤੇ ਜੇ ਆਪਾਂ ਸਿੱਧਾ ਜਾਵਾਂਗੇ, ਸਿੱਧਾ ਜਾਊ ਜਲੰਧਰ ਸ਼ਾਹਕੋਟ ਨੂੰ, ਤੇ ਆਪਾਂ ਇਸ ਪੁਲ ਦੇ ਨਾਲ ਜਾਣਾਗਾ, ਮਖੂ ਨੂੰ ਜਾਂਦਾ ਜੀ ਇਹ ਰੋਡ। ਲੈ ਦੋਸਤੋ, ਇਦੂ ਅੱਗੇ ਆਏਗਾ ਕੋਟ ਈਸੇ ਖਾਂ, ਉਸ ਤੋਂ ਬਾਅਦ ਮਖੂ, ਮਖੂ ਤੋਂ ਬਾਅਦ ਹਰੀਕੇ ਪੱਤਨ, ਹਰੀਕੇ ਪੱਤਨ ਤੋਂ ਭੀਖੀ ਪਿੰਡ, ਭੀਖੀ ਪਿੰਡ ਦੇ ਨਾਲ ਹੀ ਪਿੰਡ ਆ ਫਰੰਦੀਪੁਰ। ਉੱਥੇ ਆਪਾਂ ਇਹ ਵਹਿੜਾਂ ਛੱਡਣ ਜਾ ਰਹੇ ਆਂਗੇ। ਉੱਥੇ ਬਾਈਆਂ ਨਾਲ ਜਾ ਕੇ ਆਪਾਂ ਗੱਲਬਾਤ ਸਾਰੀ ਕਰਾਵਾਂਗੇ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਐਂਡ ਦੇ ਵਿੱਚ ਲਾਇਕ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਓ। ਦਿਖਾ ਦੋਸਤੋ, ਆਹ ਉਰੇ ਬਾਬਾ ਦਾਮੂ ਸ਼ਾਹ ਦੀ ਦਰਗਾਹ ਬਣੀ ਹੋਈ ਹੈਗੀ। ਦਰਗਾਹ ਬਾਬਾ ਦਾਮੂ ਸ਼ਾਹ, ਪਿੰਡ ਲੋਹਾਰਾ, ਦੇਖ ਸਕਦੇ ਹੋ ਤੁਸੀਂ, ਇਹ ਰੋਡ ਦੇ ਉੱਪਰ ਬਣੀ ਹੋਈ ਹੈਗੀ। ਇੱਥੇ ਬਹੁਤ ਵਧੀਆ। ਮਖੂ ਪਹੁੰਚ ਚੁੱਕੇ ਆਂਗੇ, ਹੁਣ ਆਪਾਂ ਜਾਵਾਂਗੇ ਹਰੀਕੇ ਪੱਤਨ ਨੂੰ। ਹਰੀਕੇ ਪੱਤਨ ਉਰੋਂ 11 ਕਿਲੋਮੀਟਰ ਹੈਗਾ। ਲੈ ਦੋਸਤੋ, ਆਪਾਂ ਪਹੁੰਚ ਗਏ ਹਰੀਕੇ ਪੱਤਨ।
ਰਾਵੀ ਤੇ ਸਤਲੁਜ ਦਰਿਆ ਦਾ ਇਹ ਬੰਨ੍ਹ ਉਰੇ ਲੱਗਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਜਾਈ ਜਾਂਦੇ ਆਪਾਂ ਇੱਧਰ, ਆਪਾਂ ਭਿੱਖੀ ਪਿੰਡ ਨੂੰ ਜਾਵਾਂਗੇ, ਉੱਥੋਂ ਮੁੜਾਂਗੇ ਅੱਗੇ ਪੁਲ ਕੋਲੋਂ। ਤੇ ਆ ਹਰੀਕੇ ਪੱਤਣ ਆ, ਤੇ ਇੱਧਰ ਜਾਂਦਾ ਜੀ ਇਹ ਪਾਕਿਸਤਾਨ ਨੂੰ ਜਾਂਦਾ ਇੱਧਰ ਪਾਣੀ। ਹਰੀਕੇ ਪੱਤਣ ਆਪਾਂ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ। ਲਾਈਕ ਕਰ ਦਿਓ ਜਲਦੀ ਜਲਦੀ ਵੀਡੀਓ ਨੂੰ। ਲੈ ਦੋਸਤੋ, ਆ ਜਾਂਦਾ ਭਿੱਖੀ ਪਿੰਡ ਨੂੰ ਰੋਡ। ਖੇਮਕਰਨ ਵੀ ਇੱਧਰ ਹੀ ਰਹਿ ਜਾਂਦਾ ਤੇ ਪਾਕਿਸਤਾਨ ਦਾ ਬਾਰਡਰ ਇੱਧਰ ਨਾਲ ਲੱਗ ਜਾਂਦਾ ਹੈਗਾ। ਅਟਾਰੀ ਬਾਰਡਰ ਇੱਥੋਂ ਰਹਿ ਜਾਂਦਾ, ਜਮਾ ਨਾਲ ਹੀ ਆ ਅਟਾਰੀ ਬਾਰਡਰ ਵੀ। ਗੋਪੀ ਫਰੰਦੀਪੁਰੀਏ ਦੇ ਪਿੰਡ ਆਪਾਂ ਜਾ ਰਹੇ ਹਾਂਗੇ। ਗੋਪੀ ਫਰੰਦੀਪੁਰੀਏ ਨਾਲ ਵੀ ਆਪਾਂ ਮੁਲਾਕਾਤ ਕਰਾਂਗੇ। ਵੀਡੀਓ ਦੇ ਲਾਸਟ ਤੱਕ ਦੇਖੀ ਜਾਇਓ, ਕਰਦੇ ਆਂ ਜਾ ਕੇ ਮੁਲਾਕਾਤ। ਆ ਦੇਖੋ ਬੋਰਡ ਲੱਗਿਆ ਫਰੰਦੀਪੁਰ ਦਾ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੋਪੀ ਫਰੰਦੀਪੁਰੀਏ ਦੇ ਪਿੰਡ ਤੇ ਇੱਥੇ ਆਪਾਂ ਬਹਿੜਾਂ ਉਤਾਰਾਂਗੇ ਤੇ ਉੱਥੇ ਉਤਾਰ ਕੇ ਤੁਹਾਡੀ ਗੱਲਬਾਤ ਬਾਈਆਂ ਨਾਲ ਕਰਾਵਾਂਗੇ। ਚੈੱਕ ਕਰੋ। ਤੇ ਉਹ ਦੱਸਦੇ ਨੇ ਬਾਈ ਕਹਿੰਦਾ ਅੱਗੇ ਉਹਦਾ ਜਿਹੜਾ ਗਰਾਊਂਡ ਬਣਿਆ ਹੋਇਆ ਗੋਪੀ ਦਾ, ਉਹ ਪਿੰਡ ਤੋਂ ਬਾਹਰ ਬਣਿਆ ਹੋਇਆ ਹੈਗਾ। ਇਹ ਆ ਜੀ ਫਰੰਦੀਪੁਰ। ਦੋਸਤੋ, ਆਪਾਂ ਨਾ ਫਰੰਦੀਪੁਰ ਜਿਹੜੀਆਂ ਗਾਵਾਂ ਛੱਡਣ ਆਏ ਸੀ, ਦੋ ਆਪਾਂ ਤਾਰਤੀਆਂ ਤੇ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ। ਤੇ ਆਹ ਗਾਂ ਹੈਗੀ ਸੀ ਗੱਭਣ ਤੇ ਆਹ ਗਾਂ ਹੈਗੀ ਆ ਸੂਈ ਹੋਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਐਡਰੈਸ ਆ ਜੀ ਆਪਣਾ?
ਮੇਰਾ ਨਾਮ ਜੀ ਕਰਮ ਸਿੰਘ, ਫਰੰਦੀਪੁਰ, ਭਿੱਖੀਵਿੰਡ ਏਰੀਆ।
ਇਹ ਬੈੜਾਂ ਜਿਹੜੀਆਂ ਲੈਤੀਆਂ ਨੇ, ਵੀਡੀਓ ਦੇਖ ਕੇ ਲੈਤੀਆਂ ਨੇ?
ਇਹ ਵੀਡੀਓ ਦੇਖ ਕੇ ਲਿਆਂਦੀ, ਇਹ ਬੜੀ ਵਾਰ ਵੀਡੀਓ ਦੇਖੀ ਸੀ।
ਅੱਛਾ ਜੀ।
ਪਰ ਬਹੁਤ ਰਿਜ਼ਲਟ ਵਧੀਆ ਤੇ ਪਹਿਲੀ ਵਾਰ ਅਸੀਂ ਤੇ ਪਹਿਲੀ ਵਾਰੀ ਲਈਆਂ, ਪਰ ਸਾਨੂੰ ਉਮੀਦ ਆ ਵੀ ਬਹੁਤ ਵਧੀਆ ਰਿਜ਼ਲਟ ਦੇਣਗੀਆਂ ਜਿਵੇਂ ਸੁਣਦੇ ਆ।
ਠੀਕ ਹੈ ਜੀ। ਇਹ ਕਿੰਨੇ ਦਾ ਸੌਦਾ ਹੋਇਆ ਦੋਵੇਂ ਵੈੜਾਂ ਦਾ ਜੀ?
ਇਹ ਦੋਵੇਂ 3 ਲੱਖ ਦੀਆਂ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਵੇਂ ਸੂਏ ਸੂਈ ਹੋਈ ਆ ਵੈੜ?
ਇਹ ਦੂਜੇ ਸੂਏ ਸੂਈ ਆ ਜੀ।
ਤੇ ਇਹਦਾ ਕਿੰਨਾ ਦੁੱਧ ਕਿਹਾ ਬਾਈ ਨੇ ਜੀ?
ਇਹਦਾ ਦੁੱਧ ਜੀ 35 ਲੀਟਰ ਕਿਹਾ।
ਠੀਕ ਹੈ ਜੀ। ਪਿੱਛੇ ਕੀ ਬੱਚਾ ਜੀ ਇਹਦੇ?
ਪਿੱਛੇ ਜੀ ਇਹ ਵੱਛਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਉਹ ਜਿਹੜੀ ਦੂਜੀ ਵੈੜ ਆ, ਉਹ ਕਿੰਨਵੇਂ ਸੂਏ ਸੂਣਾ ਉਹਨੇ?
ਉਹ ਦੂਜੀ ਵੈੜ ਵੀ ਦੂਜੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਦੁੱਧ ਕਿੰਨਾ ਕਿਹਾ ਜੀ?
ਇਹਦਾ ਵੀ ਉਹਨਾਂ 30 ਲੀਟਰ ਕਿਹਾ ਜੀ।
ਠੀਕ ਹੈ।
ਹਾਂ, 30 ਕਿਲੋ ਕੰਡੇ ਦਾ।
ਕਿਵੇਂ ਲੱਗੀਆਂ ਵੈੜਾਂ ਤੁਹਾਨੂੰ?
ਵੈੜਾਂ ਜੀ ਸੋਹਣੀਆਂ ਵਾ, ਸਾਡੇ ਪਰਮੇਸ਼ਰ ਇਹਨਾਂ ਦੀ ਲੰਮੀ ਉਮਰ ਕਰੇ।
ਸਹੀ ਹੈ ਜੀ।
ਪ੍ਰਦੀਪ ਸਿੰਘ ਨੂੰ ਤਰੱਕੀ ਬਖਸ਼ੇ ਵਾਹਿਗੁਰੂ।
ਠੀਕ ਹੈ ਜੀ। ਕਿਵੇਂ ਲੱਗਦਾ ਕੰਮ?
ਕੰਮ ਠੀਕ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ।
ਠੀਕ ਹੈ। ਠੀਕ ਹੈ ਜੀ। ਕਿੰਨੇ ਕਿੰਨੇ ਡੰਗਰ ਰੱਖਿਆ ਤੁਹਾਡੇ ਲਵੇ ਜੀ ਪਹਿਲਾਂ?
ਡੰਗਰ ਜੀ ਸਾਡੇ ਕੋਲ 17 ਵਾ।
17, ਠੀਕ ਹੈ।
ਜਰਸੀ ਵਹਿੜਾਂ ਰੱਖੀਆਂ ਵਿੱਚ?
ਜਰਸੀ ਵੀ ਹੈਗੀਆਂ ਜੀ ਵਿੱਚ।
ਠੀਕ ਹੈ।
ਪਰ ਇਹ ਅਸੀਂ ਥੋੜ੍ਹਾ ਜਿਹਾ ਸਪੈਸ਼ਲ ਮਾਲ ਲਿਆਂਦਾ ਸੀ ਵੀ ਅਸੀਂ ਆਪਣੀ ਗਾਂ ਬਰੀਡ ਤਿਆਰ ਕਰਨ ਵਾਸਤੇ ਨਾ ਸਪੈਸ਼ਲ ਮੰਗਵਾਈਆਂ ਵਾ।
ਸਹੀ ਹੈ ਜੀ। ਸਹੀ ਹੈ ਜੀ, ਸਹੀ ਹੈ।
ਹਾਂਜੀ, ਮੇਰਾ ਬੱਚਾ ਗਿਆ ਸੀ ਲੈਣ ਉੱਥੇ ਤੁਹਾਡੇ ਨਾਲ, ਉਹ ਥੋੜ੍ਹਾ ਪਿੱਛੇ ਰਹਿ ਗਿਆ, ਤੁਸੀਂ ਆ ਗਏ ਜੇ ਤੇ ਆਪਾਂ ਆਪਣਾ ਮਾਲ ਘਰ ਲੈ ਆਂਦਾ ਜੀ।
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ।
ਵਾਹਿਗੁਰੂ ਇਹਨਾਂ ਦੀ ਲੰਮੀ ਉਮਰ ਕਰੇ ਤੇ ਪ੍ਰਦੀਪ ਸਿੰਘ ਨੂੰ ਤਰੱਕੀਆਂ ਬਖਸ਼ੇ ਜੀ।
ਸਹੀ ਹੈ ਜੀ। ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ?
ਹੋਰ ਜੀ ਤੁਹਾਡਾ ਵੀ ਬਹੁਤ ਧੰਨਵਾਦ ਆ।
ਅੱਛਾ ਜੀ।
ਤੇ YouTube ਵਾਲੇ ਵੀਰਾਂ ਦਾ ਵੀ ਜਿਹੜੇ ਮਤਲਬ ਕਿ ਇੰਨੀ ਮਿਹਨਤ ਲਾਉਂਦੇ ਆ ਤੇ ਇਹ ਕਿਸਾਨਾਂ ਤੱਕ ਸੁਨੇਹਾ ਪਹੁੰਚਦਾ ਤੁਹਾਡਾ।
ਠੀਕ ਹੈ ਜੀ। ਸਹੀ ਹੈ। ਲੈ ਦੋਸਤੋ, ਜੇ ਤੁਸੀਂ ਵੀ ਕੋਈ ਇਦਾਂ ਦੀ ਚੰਗੀ ਵਹਿੜ ਖਰੀਦਣੀ ਆ ਤਾਂ ਸਕਰੀਨ ਤੇ ਆਪਣਾ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਇਹ ਬਾਈਆਂ ਨੇ 3 ਲੱਖ ਦਾ ਜੋੜਾ ਲੈਤਾ ਹੈਗਾ ਤੇ ਆਹ ਗਾਂ ਨੇ ਦੇਣਾ ਲਗਭਗ 30 ਦੇ ਪਲੱਸ ਪਲੱਸ ਦੁੱਧ ਇਹ ਗਾਂ ਨੇ ਦੇਣਾ, ਦੂਜੇ ਸੂਏ ਸੂਗੀ, ਦਿਨ ਬਾਕੀ ਰਹਿੰਦੇ ਨੇ ਇਹਦੇ, ਲਗਭਗ ਤਿਆਰੀ ਤੀ ਆ, 2-4 ਦਿਨ ਲੈ ਸਕਦੀ ਹੈਗੀ। ਤੇ ਆਹ ਵਹਿੜ ਜਿਹੜੀ ਸੂਈ ਹੋਈ ਆ 35 ਤੋਂ ਪਲੱਸ ਪਲੱਸ, ਇਹਨੇ ਵੀ 35 ਪਲੱਸ ਹੀ ਦੁੱਧ ਦੇਣਾਗਾ, ਇਹ ਵੀ ਦੂਜੇ ਸੂਏ ਸੂਈ ਹੈਗੀ। ਆਹ ਦਿਖਾਇਓ ਤੋਰ ਕੇ ਮਾੜੀ ਜੀ ਆਹ ਵਹਿੜ, ਲੈ ਤੁਹਾਨੂੰ ਚਲਾ ਕੇ ਦਿਖਾਉਣੇ ਜੀ ਇਹ ਵਹਿੜ। ਜੇ ਤੁਸੀਂ ਵੀ ਕੋਈ ਚੰਗੀ ਵਹਿੜ ਜਰਸੀ ਜਾਂ HF top quality ਦੀ ਗਾਂ ਖਰੀਦਣੀ ਆ ਤਾਂ ਜਿਹੜਾ ਸਕਰੀਨ ਤੇ ਨੰਬਰ ਚੱਲਦਾ ਉਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋਗੇ। ਚੈੱਕ ਕਰੋ ਜੀ ਦੋਸਤੋ, ਥਣ ਹਵਾਨੇ ਦੀ ਬਹੁਤ ਸਾਫ਼ ਸੁਥਰੀ ਹੈਗੀ। ਬੰਨ ਲਓ ਜੀ। ਪਹਿਲਾਂ ਹੀ ਮਾਲ ਮੰਗਵਾਇਆ ਪ੍ਰਦੀਪ ਤੋਂ ਜੀ ਕਿ ਪਹਿਲਾਂ ਨਹੀਂ ਮੰਗਵਾਇਆ?
ਨਹੀਂ, ਉਸ ਏਰੀਏ 'ਚੋਂ ਮਾਲ ਆਇਆ ਹੈ, ਪਰ ਆਪਣੇ ਪ੍ਰਦੀਪ ਵੀਰ ਤੋਂ ਤੇ ਇਹ ਪਹਿਲਾ ਜੋੜਾ ਲੈ ਕੇ ਆਏ ਜੀ।
ਠੀਕ ਹੈ ਜੀ।
ਹਾਂਜੀ,
ਲੈ ਬਾਈ ਕਹਿੰਦੇ ਪਹਿਲੀ ਵਾਰ ਗਾਵਾਂ ਲੈਤੀਆਂ ਨੇਗੀਆਂ ਤੇ ਹੁਣ ਫਿਰ ਅੱਗੇ ਵੀ ਲੈ ਕੇ ਆਉਂਗੇ?
ਪਹਿਲੀ ਵਾਰੀ ਲੈ ਕੇ ਆਏ ਹਾਂ। ਹੁਣ ਬਿਲਕੁਲ ਜੀ, ਉਹਨਾਂ ਨਾਲ ਕਨੈਕਟ ਹੋ ਗਿਆ ਅੱਜ ਤੋਂ।
ਠੀਕ ਹੈ,
ਹੁਣ ਬਸ ਅਸੀਂ 6 ਮਹੀਨੇ ਬਾਅਦ ਜਾ ਕੇ, ਕਿਉਂਕਿ ਅਸੀਂ ਨਵਾਂ ਫਾਰਮ ਸ਼ੁਰੂ ਕੀਤਾ ਜੀ, ਅਸੀਂ ਫਿਰ ਬਰੀਡ ਵਾਲੀਆਂ ਗਾਵਾਂ ਵਿੱਚ ਪਾਉਣੀਆਂ ਵਾ।
ਸਹੀ ਹੈ ਗੱਲ। ਹਾਂ, ਇਹ ਤਾਂ ਗੱਲ ਚੰਗੀ ਹੈ ਜੀ।
ਹਾਂਜੀ,
ਲੈ ਬਾਈ ਨਵਾਂ ਹਾਣ ਖਰੀਦ ਰਹੇ ਨੇ, ਦੇਖ ਸਕਦੇ ਹੋ ਤੁਸੀਂ ਫਾਰਮ ਬਾਈਆਂ ਦਾ, ਚੈੱਕ ਕਰੋ।
ਫਾਰਮ ਦੇਖ ਲਓ ਜੀ।
ਤੇ ਬੱਸੀਆਂ ਬਾਈ ਪਾਲ ਰਹੇ ਨੇਗੇ। ਤੇ ਆਹ ਦੇਖੋ ਜਰਸੀ ਤੇ HF, ਇਹ ਦੋਵੇਂ ਵੱਡੀਆਂ ਵਹਿੜਾਂ ਬਾਈਆਂ ਨੇ ਪਹਿਲੀ ਵਾਰ ਖਰੀਦੀਆਂ।
ਵਿਖਾਓ, ਬਾਲਿਆਂ ਦੀ ਛੱਤ ਪਾਈ ਹੈ ਜੀ,
ਸਹੀ ਹੈ ਗੱਲ ਜੀ। ਬਾਲਿਆਂ ਛੱਤ ਠੰਡੀ ਕਰਕੇ ਪਾਈ ਹੈ।
ਠੰਡੀ ਛੱਤ ਰਹਿੰਦੀ ਹੈ ਜੀ ਬਾਲ।
ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਮਸ਼ੀਨੀ ਚਵਾਈ ਆ ਜੀ ਸਪੈਸ਼ਲ ਫਾਰਮ 'ਚ।
ਠੀਕ ਹੈ ਜੀ, ਧੰਨਵਾਦ ਜੀ।
ਮਿਹਰਬਾਨੀ ਜੀ।